ਹੀਟ ਕਰ ਹੀਟ।
ਲਓ ਜੀ ਵੀਰ ਜੀ, 25 ਕਿਲੋ ਵਾਲੀ ਵੱਛੀ ਦੰਦਾਂ 'ਚ, ਭਾਵੇਂ ਕੋਠੇ ਤੇ ਚੜ੍ਹਾ ਦੇ ਛਾਲਾਂ ਮਾਰ ਕੇ। ਵੇ ਵੱਛੀ ਦਾ ਤੋਰਾ ਐਂ ਚ ਘਰ ਘਰ ਕਿਤੇ ਵੱਛੀਆਂ ਜੰਮਣ ਡੀਆਂ ਇਹੋ ਜਿਹੀਆਂ। ਹੈ ਤੇ ਫੁਲਕਾਰੀ ਪਾਉਣ ਵਾਲੀ ਆ, ਪਰ ਫੁਲਕਾਰੀ ਲੱਭੀ ਨਹੀਂ ਅਜੇ। ਵੇ ਥਣ, ਇਹ ਥਣ ਲੇਵਾ ਹਜੇ ਸੂਣ ਦੇ ਵਿੱਚ ਵਹਿੜ ਨੂੰ 5-7 ਦਿਨ ਕੋਈ ਗੱਲ ਹੀ ਨਹੀਂ। ਕੱਦ ਪੂਰਾ। ਖੋਲ ਖੋਲ ਖੋਲ।